ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਟੋਟਲ ਚਾਰ ਐਨੀਮਲ ਸੇਲ ਆ ਜੀ, ਇੱਕ ਗੱਭਣ ਵੱਛੀ ਆ, ਇੱਕ ਗੱਭਣ ਗਾਂ ਤੇ ਦੋ ਛੋਟੀਆਂ ਵੱਛੀਆਂ ਸੇਲ ਨੇ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ। ਨਾਮ ਮਾਨਕ ਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਪਿੰਡ ਬੁਰਜ ਹਰੀਕਾ ਜੀ।
ਮੋਬਾਈਲ ਨੰਬਰ ਜੀ?
ਮੇਰਾ ਨੰਬਰ ਚੁਰਾਨਵੇਂ ਛੇ ਛਿਆਲੀ ਛੱਤੀ ਪੰਜ ਤਿਹੱਤਰ ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਇਹ ਤੋਂ ਸ਼ੁਰੂ ਕਰ ਲੈਂਦੇ। ਸੂਆ ਕਿੰਨਵਾਂ ਬਾਈ?
ਸੂਆ ਪਹਿਲਾ ਜੀ।
ਦੰਦੋ ਜੀ?
ਦੰਦੋ ਚੌਕੀ, ਜਾਣੀ ਕਿ ਦੋਨ ਤੇ ਚੱਕੇ ਐ, ਚੌਕ ਤੇ ਚੱਕੇ ਆਪਣਾ।
ਜਾਣੀ ਚੌਕ ਦੇ ਸਟਾਰਟ ਕਰਤੇ ਆ, ਸਟਾਰਟ ਚੌਗੀ ਮੰਨ ਲੈ, ਕੋਈ ਦੋਂਦੀ ਮੰਨ ਲੈ।
ਹਾਂ, ਸਟਾਰਟ ਕਰਿਆ। ਦੋਂਦੀ ਮੰਨ ਲੈ, ਦੋਂਦੀ ਹੈ, ਸਹੀ ਮੈਨੇ ਦੋਂਦੀ ਹੈ ਜੀ।
ਠੀਕ ਆ, ਠੀਕ ਆ ਜੀ, ਸਟਾਰਟ ਕਰ ਲੈ ਜਾਣੀ ਚੌਕ ਦੇ ਦੰਦ।
ਹਾਂਜੀ ਹਾਂਜੀ।
ਦਿਨ ਕਿੰਨੇ ਲੈ ਜੂ ਬਾਈ?
ਦਿਨ ਲਊਗੀ ਜੀ ਦਸ ਦਿਨ ਹਜੇ।
ਕਿੰਨਾ ਕੁ ਪਾਜੂ ਦੁੱਧ?
ਦੁੱਧ ਚਾਹੀਦਾ ਜੀ ਸਤਾਰਾਂ ਅਠਾਰਾਂ ਕਿਲੋ ਤਾਂ ਬੱਚੀ ਨੂੰ।
ਵੱਡੀ ਆ ਜੀ, ਕੱਦ ਵਾਲੀ ਆ ਜੀ।
ਹਾਂਜੀ, ਕੱਦ ਵਾਲੀ ਬੱਚੀ ਹੈ।
ਤੋਰ ਕੇ ਦਿਖਾ ਦੀ ਵੀਰ। ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਮੰਨ ਲਓ, ਦੋ ਦੰਦ ਮੰਨ ਲਓ, ਬਾਈ ਦੱਸਦਾ ਕਿ ਚੌਕ ਦੇ ਦੰਦ ਸਟਾਰਟ ਕਰ ਲਏ ਆ, ਉਹ ਤੁਸੀਂ ਆ ਦੇਖਣਾ ਤੁਸੀਂ ਆ ਕੇ ਜੀ। ਬਾਕੀ ਕੱਦ ਕਾਠ ਤੇ ਵਜਨ ਵਾਲੀ ਆ ਜੀ, ਕੋਈ ਛੋਟੀ ਨਹੀਂ। ਜਿਹੜੀ ਹਾਈਟ ਦਾ ਅੰਦਾਜ਼ਾ ਤੁਸੀਂ ਆਪ ਲਾ ਲਓ ਬਾਈ, ਬਰੋਬਰ ਖੜ ਜੀ ਮਾੜਾ ਜਿਹਾ, ਇਹਦੇ ਹਾਈਟ ਚੈੱਕ ਕਰ ਲਓ ਤੁਸੀਂ ਜੀ। ਬਾਈ ਦੇ ਲਗਭਗ ਮੋਢੇ ਦੇ ਨੇੜੇ ਹੀ ਜਾਂਦੀ ਆ, ਹਾਈਟ ਚੰਗੀ ਆ, ਹਾਈਟ ਵਾਲੀ ਆ ਜੀ।
ਪੂਰੀ ਹਾਈਟ ਵਾਲੀ ਹੈ ਵੀਰੇ।
ਬਾਕੀ ਸੋਹਣੀ ਫੇਸ ਕੁਆਲਿਟੀ ਲੈ ਸੰਭੀ ਭਲੀ ਚੰਗੀ ਆ ਬਈ, ਕਿਸੇ ਸੇਵਾ ਵਾਲੇ ਘਰੋਂ ਆਈ ਆ, ਕਿਉਂਕਿ ਗੋਲ ਮਟੋਲੀ ਆ ਕਰਮ ਵਾਲੀ। ਜਿੰਨਾ ਵੀਰਾਂ ਕੋਲ ਆਈ ਆ ਉਹਨਾਂ ਦੀ ਸੇਵਾ ਫੁੱਲ ਸੀਗੀ ਜੀ। ਬਾਕੀ ਹਵਾਨਾ ਸੋਹਣਾ ਤਿਆਰ ਕਰਦੀ ਹੁੰਦੀ ਹੈ, ਦਸਾਂ ਦਿਨਾਂ ਤੀਕਰ ਤਾਂ ਸੋਹਣਾ ਤੇ ਵੱਡਾ ਸ਼ਾਨਦਾਰ ਹਵਾਨਾ ਤਿਆਰ ਕਰ ਲੈਣਾ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ ਜੀ। ਬਾਕੀ ਵਾਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ।
ਪੂਰੀਆਂ ਪੂਰੀਆਂ ਠੰਡੀ ਹੈ ਜੀ, ਇਹੋ ਜਿਹੀ ਨਹੀਂ ਬੱਚੀ ਹੈ ਦਹਾਂ ਦਿਨਾਂ ਨੂੰ ਪੂਰਾ।
ਲਓ ਜੀ, ਦਸਾਂ ਦਿਨਾਂ ਤੱਕ ਤਾਂ ਪੂਰਾ ਵੱਡਾ ਟੌਪ ਦਾ ਹਵਾਨਾ ਤਿਆਰ ਕਰੂਗੀ।
ਹਾਂ,
ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਸਤਾਰਾਂ ਅਠਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਾ ਜੂਗੀ।
ਉਹ ਤੁਹਾਨੂੰ ਵੀ ਪਤਾ ਜੀ, ਪੱਕਾ ਦੇਣ ਵਾਲੀ ਆ।
ਮੇਨ ਗੱਲ ਸਹੀ ਗੱਲ ਪੱਕੇ ਲੇਵੇ ਦੀ ਹੈ ਜੀ, ਕੋਈ ਆਏ ਨਹੀਂਗਾ ਬਈ ਟੁੱਟ ਲੇਵਾ, ਫਿਕਸ ਆਰਡਰ ਦੀ ਗਾਂ ਏ।
ਲੈ ਪੂਰੀ ਲੈ
ਥਣ ਬਹੁਤ ਚੰਗਾ ਲੱਗਿਆ ਵਾ, ਮੰਜੇ ਦੇ ਪਾਵੇ ਵਾਂਗੂ ਕੱਲਾ ਕੱਲਾ ਨਿਖਰਨ ਵਾ। ਬਾਕੀ ਵਜਨ ਵਜੂਦ ਵਾਲੀ ਆ ਜੀ, ਸੀਲ ਸਲੱਗ ਲਓ ਜੀ।
ਠੰਡੀ ਮਿੱਠੀ ਉਹ ਜਿਹੀ ਨਹੀਂ।
ਜਿਹੜੇ ਹਿਸਾਬ ਨਾਲ ਪਹਿਲਾਂ ਨਾ ਬਈ ਸੀਲ ਬਹੁਤ ਆ।
ਹਾਂ, ਸੀਲ ਬਥੇਰੀ ਹੈ ਜੀ, ਸੀਲ ਦੀ ਨਹੀਂ ਕੋਈ।
ਠੀਕ ਆ ਜੀ, ਨਹੀਂ ਕਈ ਪਸ਼ੂ ਥੋੜੀ ਜਿਹੀ ਔਲ ਕਰ ਜਾਂਦੇ ਹੁੰਦੇ ਆ, ਠੰਡੀ ਸੀਲ ਪੂਰੀ ਆ।
ਨਹੀਂ ਨਹੀਂ, ਭੋਰਾ ਵੀ ਨਹੀਂ ਕਰਦੀ, ਬੜਾ ਲੱਤਾਂ ਨੂੰ ਲਾ।
ਮੁੱਲ ਬਾਈ ਲਓ ਜੀ, ਜਿਵੇਂ ਮਰਜ਼ੀ ਕਰੀ ਚੱਲੋ। ਮੁੱਲ ਬਾਈ ਇਹਦਾ?
ਮੁੱਲ ਜੀ ਪੈਂਹਠ ਹਜ਼ਾਰ ਦੀ ਥਾਂ ਤੇ ਨਾ ਹੀ ਹੈ ਜੀ।
ਠੀਕ ਆ, ਮਾੜਾ ਮੋਟਾ ਹੋ ਜੂ ਮਾ।
ਹਾਂ, ਮਾੜਾ ਮੋਟ ਹੋਊਗਾ ਜੀ।
ਠੀਕ ਆ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਯੈਸ ਨੋ ਹੀ ਆ, ਮਾੜਾ ਮੋਟਾ ਮਾਣ ਤਾਣ ਆਏਗਾ ਇਹਦਾ, ਖੁਸ਼ੀ ਨਾਮੇ ਹੋ ਜਾਊਗਾ ਜਿਹਨੂੰ ਜਚੂਗੀ।
ਬਾਕੀ ਬੱਚੀ ਵੇਖ ਲਓ ਤੁਸੀਂ ਆਪ ਹੀ, ਸੱਤਰ ਪਝੱਤਰ ਅਗਲਾ ਮੰਨਦਾ ਵੀ ਕੋਈ।
ਨੰਬਰ ਬਾਈ ਦਾ ਸਕਰੀਨ ਤੇ ਚੱਲਦਾ।
ਹਾਂ
ਬਾਕੀ ਬਾਈ ਇਹ ਮੁੱਲ ਅੱਜ ਦਾ, ਜਿੱਦੇ ਤਿਆਰ ਹੋਊਗੀ ਉਹਦੇ ਬਾਈ ਕਹਿੰਦਾ ਮੁੱਲ ਹੋਰ ਹੋਊਗਾ, ਕਿਉਂਕਿ ਦਸ ਦਿਨ ਦਾ ਡੇਟ ਮੁਤਾਬਕ ਹੀ ਪਏ ਆ।
ਹਾਂ,
ਬਾਕੀ ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲੈ ਜਾਂਦਾਗਾ।
ਉਹਦੇ ਮੁੱਲ ਹੋਰ ਹੋਊਗਾ, ਜੇ ਕੋਈ ਸਾਂਭ ਕੇ ਵੇਚ ਲੂਗਾ ਤਾਂ ਚਲੋ ਫਾਇਦਾ ਉਹਦਾ ਹੋ ਜਾਣਾ, ਨਹੀਂ ਫਾਇਦਾ ਫਿਰ ਮੁਨਾਫਾ ਬਾਈ ਨੇ ਆਪਦਾ ਰੱਖ ਲੈਣਾ ਗਾ।
ਹਾਂਜੀ,
ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ? ਇਹਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਜੀ।
ਠੀਕ ਆ ਬਾਈ, ਦਿਨ ਕਿੰਨੇ ਲੈਂਦੀ ਆ ਬਾਈ?
ਇਹ ਲਊਗੀ ਪੰਜ ਚਾਰ ਦਿਨ ਜੀ।
ਕਿੰਨਾ ਕੁ ਬਾਜੂ ਦੁੱਧ ਜੀ?
ਇਹਦੇ ਵੀ ਚਾਹੀਦਾ ਜੀ ਅਠਾਰਾਂ ਉੱਨੀ ਕਿਲੋ ਦਾ ਦੁੱਧ ਵੱਛੀ ਨੂੰ।
ਠੀਕ ਹੈ, ਥਣਾਂ ਦੀ ਓਕੇ ਆ ਬਾਈ, ਸੀਲ ਸਲੱਗ ਵੀ ਪੂਰੀ ਆ।
ਹਾਂ, ਥਣਾਂ ਦੇ ਓਕੇ ਆ ਜੀ, ਪੂਰੀ ਸੀਲ ਸਲਾਗਾ।
ਠੀਕ ਹੈ ਜੀ, ਲਓ ਜੀ ਚੈੱਕ ਕਰੋ, ਠੰਡੀ ਸੀਲ ਪੂਰੀ ਆ।
ਹਾਂ
ਤੋਰ ਕੇ ਦਿਖਾ ਦੀ ਵੀਰੇ, ਥੋੜਾ ਜਿਹਾ ਜਗ੍ਹਾ ਭੀੜੀ ਆ ਜੀ, ਤੁਹਾਨੂੰ ਬਾਹਰ ਤੋਰ ਕੇ ਦਿਖਾ ਦਿੰਨੇ ਆ। ਸੂਆ ਦੂਜਾ, ਦਿਨ ਹਜੇ ਲੈ ਜੂਗੀ ਬਾਈ ਦੱਸਦਾ, ਡੇਟ ਮੁਤਾਬਕ ਪਏ ਆ ਜੀ। ਬਾਕੀ ਕੱਦ ਕਾਠ ਤੇ ਵਜਨ ਤੁਸੀਂ ਚੈੱਕ ਕਰ ਸਕਦੇ ਹੋ। ਹਵਾਨਾ ਸੋਹਣਾ ਤਿਆਰ ਕਰਦੀ ਹੁੰਦੀ ਹੈ, ਚਾਰ ਹੀ ਥਣ ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਜੀ, ਸੋਹਣੀ ਫੇਸ ਕੁਆਲਿਟੀ ਚੈੱਕ ਕਰ। ਕੱਲੀ ਕੱਚੀ ਕੱਚੀ ਹੈ ਜੀ। ਹਾਂ, ਹਫਤੇ ਤੱਕ ਤਾਂ ਹੋਰ ਵੀ ਸੋਹਣਾ ਹਵਾਨਾ ਤਿਆਰ ਕਰ ਲੈਣਾ। ਹਵਾਨਾ ਹੁਣ ਵੀ ਕਰਮ ਵਾਲੀ ਦਾ ਸੋਹਣਾ, ਆਪਾਂ ਨੇੜੇ ਤੋਂ ਚੈੱਕ ਕਰਾ ਦਾਂਗੇ ਤੁਹਾਨੂੰ। ਬਾਕੀ ਥਣਾਂ ਦੀ ਬਾਈ ਕਹਿੰਦਾ ਓਕੇ ਆ, ਬੇਫਿਕਰ ਹੋ ਕੇ ਆਜੋ, ਹਵਾਨਾ ਚੈੱਕ ਕਰ ਸਕਦੇ ਹੋ ਜੀ। ਸੋਹਣਾ ਕੱਟ ਵਾਲਾ ਠੋਸ ਹਵਾਨਾ, ਚਾਰ ਹੀ ਥਣ ਗੈਪ ਤੇ ਲੱਗੇ ਵੇ। ਅੱਗੇ ਨੂੰ ਵੀ ਧੱਕ ਕਰਮ ਵਾਲੀ ਹਵਾਨੇ ਦੀ ਚੰਗੀ ਆ ਤੇ ਬੈਕ ਸਾਈਡ ਨੂੰ ਵੀ ਚੰਗੀ ਆ। ਬਾਕੀ ਦਿਨ ਪਏ ਆ, ਬਾਕੀ ਆ, ਉਦੋਂ ਤੱਕ ਹੋਰ ਸੋਹਣਾ ਹਵਾਨਾ ਤਿਆਰ ਕਰੂਗੀ। ਇਹਦਾ ਮੁੱਲ ਬਾਈ
ਇਹਦਾ ਸੱਤਰ ਹਜ਼ਾਰ ਹੈ ਜੀ।
ਹੋ ਜੂ ਮਾਨਤਾਨ?
ਹਾਂਜੀ, ਮਾਨਤਾਨ ਹੋਊਗਾ।
ਠੀਕ ਆ, ਇਹਦਾ ਮੁੱਲ ਬਾਈ ਸੱਤਰ ਹਜ਼ਾਰ ਰੁਪਇਆ ਕਰਦੇ ਆ, ਬਾਕੀ ਮਾਣ ਤਾਣ ਹੋ ਜਾਊਗਾ।
ਆਪ ਹੀ ਬੈਠ ਵੇਖ ਲਓ, ਪ੍ਰਿੰਟ ਵਾਲੀ ਬੈੜ, ਕੋਈ ਲੇਵੇ ਵਾਲੀ ਨਹੀਂ, ਕੋਈ ਠੰਡੀ ਮਿੱਠੀ ਉਹ ਜੀ ਨਹੀਂ, ਕੋਈ ਗਰਮ ਆ।
ਫੈਕਸ ਐਟਰ ਦੀ ਆ, ਪ੍ਰਿੰਟਰ ਆ, ਰੰਗ ਬਾਜ ਵੀ ਕਰਮ ਵਾਲੀ ਦਾ ਚੰਗਾ ਏ। ਦੁੱਧ ਤੁਹਾਡੀ ਸੇਵਾ ਦਾ, ਵੱਧ ਕਰ ਲਓਗੇ, ਵੱਧ ਲੈ ਲਓਗੇ।
ਹਾਂ,
ਅੱਗੇ ਬਾਈ ਤਿੰਨ ਨੰਬਰ ਵੱਛੀ, ਕਿੰਨੀ ਕੁ ਉਮਰ ਆ ਜੀ ਇਹਦੀ?
ਇਹ ਬੱਚੀ ਹੈ ਖੀਰੀ, ਖੀਰੀ ਆ ਜੀ, ਖੀਰੀ।
ਮੂੰਹ ਤੋਂ ਖੀਰੀ ਆ।
ਹਾਂਜੀ, ਹੋਊਗੀ ਇਹ ਦਸਾਂ ਕੁ ਮਹੀਨਿਆਂ ਦੇ ਆਸੇ ਪਾਸੇ ਹੋਊਗੀ।
ਤੇ ਇਹਦਾ ਆਪਣੇ ਕੋਲ ਕੋਈ ਰਿਕਾਰਡ ਹੈਗਾ ਜੀ?
ਸਰਕਾਰ ਵੀਰੇ ਵੈਸੇ ਚੰਗੇ ਸੀਮਨ ਦੀ ਆ, ਆਪਣੇ ਨੂੰ ਚੰਗੇ ਆ ਮੈਂ ਜਾਂਦੀ ਨਾ, ਇਹਦੇ ਸੀਮਨ ਦਾ ਨਹੀਂ, ਇਹਦੇ ਨਹੀਂ ਪਤਾ ਆਪਾਂ ਨੂੰ ਵੀ ਕੀ ਕਿਹੜੇ ਟੀਕੇ ਦੀ ਹੈ।
ਠੀਕ ਆ, ਜਾਣੀ ਚੰਗੀਆਂ ਗਾਈਆਂ ਚ ਬਾਈ ਕਹਿੰਦਾ ਆਈ ਆ, ਪਰ ਆਪਣੇ ਕੋਲ ਰਿਕਾਰਡ ਹੈ ਨਹੀਂ।
ਹਾਂ,
ਆਪਾਂ ਐਵੇਂ ਕਹਿ ਦਈਏ ਬਈ ਐਸ ਸੀਮਨ ਦੀ ਆ ਜਾਂ ਉਹ ਸੀਮਨ ਦੀ ਆ, ਆਪਾਂ ਨੂੰ ਰਿਕਾਰਡ ਇਹਦਾ ਨਹੀਂ ਪਤਾ, ਅੰਦਾਜ਼ਾ ਤੁਸੀਂ ਆਪ ਲਾ ਲਿਓ।
ਤੁਸੀਂ ਆਪ ਹੀ ਦੇਖ ਲੈਣੇ।
ਬਾਕੀ ਫੇਸ ਕੁਆਲਿਟੀ ਸੋਹਣੀ ਆ, ਰੰਗ ਪ੍ਰਿੰਟ ਵੀ ਚੰਗਾ। ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਆ ਉਹਨਾਂ ਨੂੰ ਇਹ ਚੀਜ਼ ਦੀ ਪਰਖ ਜ਼ਿਆਦਾ ਹੋਊ, ਉਹਨਾਂ ਨੇ ਸਮਝ ਹੀ ਲੈਣਾ ਜੀ ਕਿਹੜਾ ਸੀਮਨ ਆ। ਬਾਕੀ ਫੋਟ ਸ਼ਾਂਕ ਤਾਂ ਹੈ ਨਹੀਂ ਬਈ ਇਹਦੇ ਕੋਈ?
ਨਹੀਂ ਜੀ, ਨਹੀਂ ਹੈ ਨਹੀਂ।
ਠੀਕ ਹੈ, ਝੋਲੀ ਚੰਗੀ ਆ, ਫੋਟ ਸ਼ਾਂਕ ਹੈ ਨਹੀਂ, ਕੱਦ ਕਾਠ ਵੀ ਵਧੀਆ ਜੀ। ਖੀਰੀ ਆ ਜੀ ਹਜੇ, ਸੇਵਾ ਗੌਰ ਹੋ ਜੇ ਤਾਂ ਟੀਕਾ ਲੈ ਲੂਗੀ, ਹੋਰ ਗੱਟਾ ਦੋ ਗੱਟਾ ਫੀਡ ਦੇ ਚਾਰ ਕੇ ਜੀ। ਇਹਦਾ ਮੁੱਲ ਬਾਈ ਹੋ ਜੂ ਲੈਸ ਜੀ?
ਇਹਦਾ ਅਠਾਰਾਂ ਹਜ਼ਾਰ ਹੈ ਜੀ। ਹਾਂਜੀ, ਹੋ ਜਾਊਗਾ।
ਠੀਕ ਆ। ਅੱਗੇ ਬਾਈ ਚਾਰ ਨੰਬਰ, ਰੰਗ ਪ੍ਰਿੰਟ ਬਹੁਤ ਚੰਗਾ ਜੀ ਵੱਛੀ ਦਾ। ਕਿੰਨੀ ਕੁ ਉਮਰ ਹੋਊ ਜੀ ਇਹਦੀ?
ਇਹ ਵੀ ਹੈਗੀ ਅੱਠਾਂ ਕੁ ਮਹੀਨਿਆਂ ਦੀ।
ਠੀਕ ਆ, ਅੱਠ ਕੁ ਮਹੀਨੇ ਬਾਈ ਦਸ ਦਾ ਉਮਰ ਆ। ਪ੍ਰਿੰਟ ਵਾਈਜ਼ ਬਹੁਤ ਚੰਗੀ ਆ, ਚੰਗੇ ਸੀਮਨ ਦੀ ਹੋਊਗੀ। ਰਿਕਾਰਡ ਬਾਈ ਕੋਲ ਇਹਦਾ ਵੀ ਹੈ ਨਹੀਂਗਾ, ਪਰ ਹੋਊ ਚੰਗੇ ਸੀਮਨ।
ਹਾਂ, ਪਰ ਚੰਗੀਆਂ ਕੁਆਲਟੀਆਂ ਦੀ ਇਸ
ਕੁਆਲਿਟੀ ਤੁਸੀਂ ਆਪ ਹੀ ਦੇਖ ਸਕਦੇ ਹੋ ਫੋਨ ਤੇ, ਸੋਹਣੀ ਆ। ਬੱਚਾ ਹੀ ਆ ਜੀ ਹਜੇ, ਛੋਟਾ ਬੱਚਾ, ਅੱਠ ਨੌ ਮਹੀਨਿਆਂ ਦਾ ਛੋਟਾ ਹੀ ਹੁੰਦਾ ਗਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਝੋਲੀ ਚੰਗੀ ਆ ਜੀ। ਬਾਕੀ ਕੱਲਾ ਕੱਲਾ ਥਣ ਆ, ਕੋਈ ਫੋਟ ਨਹੀਂ, ਸ਼ਾਂਕ ਨਹੀਂ।
ਇਹਦਾ ਮੁੱਲ ਬਾਈ?
ਇਹਦਾ ਸਤਾਰਾਂ ਹਜ਼ਾਰ ਹੈ ਜੀ।
ਠੀਕ ਆ, ਇਹਦਾ ਮੁੱਲ ਬਾਈ ਸਤਾਰਾਂ,
ਹਾਂ, ਜੋੜੀ ਦਾ ਪੈਂਤੀ ਹਜ਼ਾਰ ਹੈ ਜੀ, ਜੋੜੀ 'ਚ ਹੋਰ ਵੀ ਲੈਸ ਕਰਾਂਗੇ ਜੀ।
ਜੋੜੇ ਦਾ ਪੈਂਤੀ ਹਜ਼ਾਰ ਰੁਪਈਆ, ਇਹਦਾ ਸਤਾਰਾਂ ਹਜ਼ਾਰ ਰੁਪਈਆ ਮੁੱਲ ਆ। ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਉਂਦਾ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।